ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਮੇਰੀ ਧੀ ਨੇ ਬੁਟੀਕ ਖੋਲੀ ਆ ਲਹਿੰਗਿਆਂ ਦੀ।
ਆਫਰ ਤਾਂ ਦੋ ਯਾਰ ਹੁਣ।
ਆਫਰ ਆਪਾਂ ਹੁਣ ਜਿਵੇਂ ਸਾਰਿਆਂ ਲਈ 20% ਹੈਗਾ। ਨਹੀਂ, ਝੱਗ ਨਹੀਂ ਪਾਣੀ ਬਈ।
ਵਾਹਿਗੁਰੂ, ਸਤਨਾਮ ਵਾਹਿਗੁਰੂ। ਲੰਗਰ ਗੈਂਗ। Surprise ਆਇਆ, ਇਹਨੂੰ ਖੋਲ ਕੇ ਵੀ ਦੇਖੋ। ਅੱਜ ਆਪਣੀ ਬੁਟੀਕ ਦਾ ਲਹਿੰਗੇ ਹਾਊਸ ਦੂਜੀ ਸੈਕਸ਼ਨ ਦੇ ਉੱਤੇ ਕਹਿੰਦੇ opening ਆ ਤੇ ਡੈਕੋਰੇਸ਼ਨ ਹੋਈ ਜਾਂਦੀ ਆ। ਆ ਜਾਓ ਕਰਾ।
ਜਾ ਭੱਜ ਜਾ।
ਕੰਮੇ ਕਿੱਥੇ ਆ ਯਾਰ? ਉਹਨੂੰ ਤਾਂ ਨਾਲ ਲੈ ਆਂਦੇ।
ਸਤਿ ਸ਼੍ਰੀ ਅਕਾਲ।
ਆ ਜੂੰਗੀ ਮੈਂ।
ਸਤਿ ਸ਼੍ਰੀ ਅਕਾਲ ਪੁੱਤ, ਕਿੱਦਾਂ?
ਡੈਕੋਰੇਸ਼ਨਾਂ ਹੋਈਆਂ ਨੇ।
ਸਤਿ ਸ਼੍ਰੀ ਅਕਾਲ। ਅਣੀ ਸਤਿ ਸ਼੍ਰੀ ਅਕਾਲ।
ਸਾਨੂੰ ਸਵੇਰ ਦਾ ਸੱਦਿਆ 9 ਵਜੇ ਦਾ।
ਹੋਰ ਕੀ ਹੈ?
ਹਾਂ, ਆਪ ਆਏ 12 ਵਜੇ। ਅਫਸਰੋ।
ਅਫਸਰ, ਅਫਸਰ। ਵਧੀਆ ਹੋ ਗਿਆ ਤਾਂ ਤਿਆਰ ਕੰਮ ਹਨਾ।
ਬੱਲੇ ਬੱਲੇ ਕਰਾ ਦਿੱਤੀ।
ਤੇਗ ਬਹਾਦਰ ਸਿਮਰਿਆ ਕਾ ਨਾਮ ਧਿਆਵੇ ਧਾਇ ਸਭ ਥਾਨ ਹੋਏ ਸਭ ਪਾਤਸ਼ਾਹ। ਰਸਤੇ ਪੈਂਡੇ ਵਿੱਚ ਅੰਗ ਸੰਗ ਸਹਾਇਤਾ ਕਰਨੀ, ਚੜ੍ਹਦੀਆਂ ਕਲਾ ਬਖਸ਼ਣੀਆਂ, ਸਹੀ ਪਿਆਰੇ ਮੇਲਣੇ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੇ ਨਾਨਕ।
ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਘੰਟੀ ਵਾਲਾ ਅੱਗੇ ਵੀ।
ਚੱਲ ਵੀ। ਸਤਨਾਮ ਵਾਹਿਗੁਰੂ। ਵਾਹਿਗੁਰੂ। ਸਤਨਾਮ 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 ਵਾਹਿਗੁਰੂ। ਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ।
ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਗਲਤੀਆਂ ਹੋ ਜਾਂਦੀਆਂ, ਕਿਰਪਾ ਕਰਕੇ ਬਖਸ਼ ਦੇਣੀਆਂ। ਅੱਗੇ ਤੋਂ ਸਮੱਥ ਬਖਸ਼ਣੀ, ਕਿਰਪਾ ਕਰੋ। ਆਪ ਪ੍ਰਕਾਸ਼ਮਾਨ ਹੋ ਕੇ ਸੰਗਤਾਂ ਨੂੰ ਖੁੱਲ੍ਹੇ ਦਰਸ਼ਨ ਦੀਦਾਰੇ ਬਖਸ਼ ਕੇ ਨਿਹਾਲ ਕਰੋ। ਪਾਵਨ ਹਜ਼ੂਰੀ ਅੰਦਰ ਦੀਵਾਨ ਸਜਾਉਣ ਦੀ ਆਗਿਆ ਬਖਸ਼ੋ। ਸਹੀ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਹਿਜ ਸੁਭਾਏ ਦਰਸ਼ਨ ਪਸੈ ਗੁਰੂ ਕੇ, ਜਨਮ ਮਰਨ ਦੁਖ ਜਾਈ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ।
ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ, ਲੱਖ ਖੁਸ਼ੀਆਂ ਪਾਤਸ਼ਾਹ। ਜੇ ਸਤਿਗੁਰ ਨਦਰ ਕਰੇ।
ਨਿਧਾਨ ਗੁਣ ਤਿਨਹੀ ਗਾਏ, ਜਾ ਕੋ ਕਿਰਪਾ ਧਾਰੀ। ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਾਧ ਸੰਗਤ ਜੀਓ, ਸਤਿਗੁਰੂ ਜੀ ਨੇ ਅਪਾਰ ਬਖਸ਼ਿਸ਼, ਰਹਿਮਤ, ਕਿਰਪਾ ਕੀਤੀ ਹੈ। ਮਾਨ ਪਰਿਵਾਰ ਨੂੰ ਵਡਭਾਗੇ ਸਮੇਂ ਬਖਸ਼ਿਸ਼ ਕੀਤੇ ਹਨ। ਸਤਿਗੁਰੂ ਜੀ ਦੀ ਕਿਰਪਾ ਸਦਕਾ ਸੇਵਕ ਪਰਿਵਾਰ ਵੱਲੋਂ ਦੂਸਰਾ ਸ਼ੋਰੂਮ ਦੀ ਆਰੰਭਤਾ ਕਰਨ ਤੋਂ ਪਹਿਲਾਂ ਗੁਰੂ ਸਾਹਿਬ ਦੇ ਚਰਨਾਂ ਦਾ ਓਟ ਆਸਰਾ ਲਿਆ ਹੈ। ਸਤਿਗੁਰੂ ਜੀ ਦੇ ਪਾਵਨ ਚਰਨ, ਸੰਗਤਾਂ ਦੇ ਪਾਵਨ ਚਰਨ ਇਸ ਪਾਵਨ ਸਥਾਨ ਤੇ ਪਵਾ ਕੇ ਗ੍ਰਹਿ ਨੂੰ ਪਵਿੱਤਰ ਕੀਤਾ ਹੈ। ਸਤਿਗੁਰੂ ਜੀ ਦੀ ਕਿਰਪਾ ਕਰਨ, ਇਸ ਪਰਿਵਾਰ ਨੂੰ ਇਸੇ ਤਰ੍ਹਾਂ ਹੀ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਸੋ ਬੇਨਤੀ ਹੈ ਕਿ ਜੇ ਉਹ ਸਿਰਪਾਓ ਦਿੱਤੇ ਜਾਣੇ ਹਨ, ਭੈਣ ਜੀ ਅਮਨਦੀਪ ਕੌਰ ਜੀ, ਇੰਦਰਜੀਤ ਕੌਰ ਜੀ, ਸੁਮਨਪ੍ਰੀਤ ਕੌਰ ਜੀ, ਸਰਦਾਰ ਸੰਤੋਖ ਸਿੰਘ ਜੀ, ਜਸਨਪ੍ਰੀਤ ਕੌਰ ਜੀ, ਸਰਦਾਰ ਜਸਵੰਤ ਸਿੰਘ ਜੀ, ਅਮਰਜੀਤ ਕੌਰ ਜੀ, ਜਸਵੀਰ ਕੌਰ ਜੀ ਅਤੇ ਦਰਸ਼ਨ ਸਿੰਘ ਜੀ ਗਰੇਵਾਲ। ਇਹਨਾਂ ਨੂੰ ਬੇਨਤੀ ਹੈ ਸਤਿਗੁਰੂ ਜੀ ਵਿੱਚ ਆ ਕੇ ਗੁਰੂ ਘਰ ਦੀ ਬਖਸ਼ਿਸ਼ ਸਿਰਪਾਓ ਲੈਣ ਦੀ। ਲੰਗਰ ਨਹੀਂ। ਬੋਲੇ ਸੋ
ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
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 ਸਤਿ ਸ੍ਰੀ ਅਕਾਲ।
Thank you, thank you. ਇਹ ਪਹੁੰਚੇ ਨੇ ਸਾਡੇ ਲੁਧਿਆਣਾ ਦੇ ਐਸਪੀ ਮੈਮ ਪਹੁੰਚੇ ਨੇ ਸਾਡੇ ਬੁਟੀਕ ਤੇ ਅੱਜ। ਹੁਣ ਅਸੀਂ ਕੇਕ ਕੱਟਾਂਗੇ ਐਂਡ ਫਿਰ ਉੱਪਰਲੇ ਸਟੋਰ ਦੀ ਓਪਨਿੰਗ ਅੱਜ ਫਿਰ ਮੈਮ ਤੋਂ ਕਰਾਉਂਦੇ ਆ, ਮੈਂ ਕਿਹਾ ਹਨਾ।
ਲਓ ਵੀ ਇੱਧਰ ਤਾਂ ਲੰਗਰ ਗੈਂਗ। ਛਕੋ ਛਕੋ, ਕੋਈ ਨਾ, ਪ੍ਰਸ਼ਾਦਾ ਛਕਣ ਨੂੰ ਨਹੀਂ ਲਿਆਂਦਾ ਆਪਾਂ। ਬਾਬਾ ਜੀ, ਤੁਸੀਂ ਮੂੰਹ ਸਿਰਫ ਦੂਜੀ ਆ ਤੁਹਾਡੀ ਮੈਨੂੰ ਲੱਗਦਾ।
ਇੱਧਰ ਬਸ ਹੋ ਗਈ।
ਬਸ ਹੋ ਗਈ।
ਇਹ ਉਹ ਚੱਕ।
ਵਾਹ ਜੀ ਵਾਹ, ਵਾਹ ਜੀ ਵਾਹ।
ਲਾ ਦੇ ਮਾੜਾ ਜਿਹਾ। ਲਾਓ ਕੈਂਡਲ।
ਅੱਜ ਇੱਕ ਤਾਂ ਬਾਈ ਦਾ ਜਨਮ ਦਿਨ ਆ, ਹੈਪੀ ਬਰਥਡੇ ਬਾਈ ਨੂੰ, ਤੇ ਇੱਕ ਬੁਟੀਕ ਦੀ
ਮੰਮੀ ਆ ਜਾਓ, ਭੈਣ ਜੀ ਹੁਣੀ ਕਿੱਥੇ ਗਈਆਂ?
ਆਓ ਬਈ ਮਾਤਾ
ਓਪਨਿੰਗ ਆ, ਦੋ ਚੀਜ਼ਾਂ ਇਕੱਠੀਆਂ, ਵਿੱਚ ਹੀ ਐਨੀਵਰਸਰੀ ਆ, ਵਿੱਚ ਹੀ ਸਾਰਾ ਕੁਝ ਆ।
ਤੂੰ ਆਪਣੇ ਆਪਣੇ ਨਾਂ ਤੋਂ ਕਰ ਦੇਣਾ ਵੀ ਆਪਾਂ ਸਟੋਰ ਓਪਨ ਕੀਤਾ ਹੈਗਾ।
ਹਾਂ, ਆਪਾਂ ਹੀ ਕੀਤਾ।
ਇੱਕ ਮਿੰਟ।
ਪੈਨ ਬਹੁਤ ਆ। ਗ੍ਰੈਂਡ ਓਪਨਿੰਗ।
ਹਾਂਜੀ ਹਾਂ।
ਨਹੀਂ ਨਹੀਂ, ਪੰਜ ਕਰੋ।
ਪੰਜ ਕਰੋ।
ਨਹੀਂ, ਝੱਗ ਨਹੀਂ ਪਾਣੀ ਬਈ।
ਹਾਂ, ਪਾਣੀ ਪਾਈ ਇਹਨੇ, ਕੱਲ ਵੀ ਪਾਈ ਇਹਨੇ।
ਲੈ ਕੇ ਨਹੀਂ ਆਇਆ, ਝੱਗ ਨਹੀਂ ਪਾਉਣੀ ਮਹਿੰਗੇ ਸੂਟ।
ਨਾ।
ਮੈਨੂੰ ਦੇ ਸੰਤੋਖ ਵੀਰੇ ਨਾਲ ਮਾਚਿਸ ਲੈ ਕੇ ਨਹੀਂ ਆਈ।
ਮੇਰੇ ਕੋਲ ਤਾਂ ਹੈ ਨਹੀਂ, ਖਾਲੀ ਆ ਮੈਂ।
ਜਸ਼ਨ ਦੇਖੀ ਮੈਂ
ਜਸਨਾ, ਇੱਧਰ ਆ ਜਾਓ ਤੁਸੀਂ ਇੱਧਰ।
Happy birthday to you.
Happy birthday,
To you.
happy birthday.
ਆ ਜਾਓ ਬੱਚੇ, ਆਓ। ਆ ਲਓ ਜੀ।
ਕੇਕ ਖਾਓ।
ਲੈ ਮੈਂ ਮਾਮਾ ਨੂੰ ਦੇ ਦਿੰਦੀ ਆ ਤੁਹਾਡਾ ਹਿੱਸਾ।
ਓਏ ਆਹ ਤਾਂ ਪਹੁੰਚਾ ਦੋ ਉਹ ਸੱਚ।
ਆਪਾਂ ਇੱਥੇ
ਇਹ ਤਾਂ ਹੁਣ ਓਪਨਿੰਗ ਵਾਲਾ।
ਚਲੋ, ਹੁਣ ਇਹਨੂੰ ਇੱਧਰ ਕਰ ਦਿਓ, ਉਹਨੂੰ ਇੱਧਰ ਕਰ ਦਿਓ।
ਮੈਂ ਤਾਂ ਰਹਿ ਗਈ ਹੈਪੀ ਭਾਜੀ, ਹੈਪੀ ਬਰਥਡੇ।
ਇੱਥੇ ਹੀ ਕਰ ਦਿਓ ਨੀਰੂ।
ਸਾਰੇ ਹੁਣ
ਪੱਟਿਆ ਗਿਆ।
ਧਿਆਨ ਨਾਲ, ਧਿਆਨ ਨਾਲ।
ਹੈਪੀ ਬਰਥਡੇ ਅਮਨ। ਸਾਰੇ ਨਹੀਂ ਕਰਨੇ। ਹਾਂ ਹਾਂ, ਹੁਣ ਓਪਨਿੰਗ।
ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ।
ਐਕਸਚੇਂਜ ਕਰ ਦਿਓ।
ਉਹਦੇ ਪਿਆ ਉਧਰ।
ਅੱਜ ਸਾਡੇ ਵੱਡੇ ਭੈਣ ਜੀ ਆਏ ਨੇ, ਐਸਪੀ ਸਾਹਿਬ ਨੇ। ਅੱਜ ਉੱਪਰਲੇ ਸਟੋਰ ਦੀ ਇਹਨਾਂ ਨੇ ਓਪਨਿੰਗ ਕੀਤੀ ਆ, because Inderjit mayor ਭੈਣ ਜੀ ਅੱਜ ਥੋੜੇ ਜਿਹੇ ਬਿਜ਼ੀ ਸੀ ਗੁਰਪੁਰਬ ਦੇ ਕਰਕੇ। ਉਹਨਾਂ ਵੱਲੋਂ
ਤੇ ਮੇਰੇ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕ।
Thank you. And ਮੇਰੇ ਮੰਮੀ ਐਂਡ ਡੈਡੀ ਐਂਡ ਮੇਰੀ ਆਲ ਫੈਮਿਲੀਜ਼ ਨੂੰ and Mann and Benipal family ਨੂੰ ਬਹੁਤ ਬਹੁਤ ਅੱਜ ਵਧਾਈਆਂ। ਇਹਨਾਂ ਦੇ ਬਦੌਲਤ ਅੱਜ ਮੈਨੂੰ ਇੱਥੇ ਮੌਕਾ ਮਿਲਿਆ ਖੜਨੇ ਦਾ, ਹਨਾ। ਮੰਮੀ, ਤੁਸੀਂ ਕੁਝ ਬੋਲਣਾ ਚਾਹੁੰਦੇ ਆ? ਐਂਡ ਹਸਬੈਂਡ ਦਾ ਬਰਥਡੇ ਵੀ ਸੀਗਾ, ਉਹਨਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ ਐਂਡ ਮੇਰੇ ਬੱਚਿਆਂ ਨੂੰ। ਐਂਡ ਮੈਂ ਆਪਣੇ ਹਸਬੈਂਡ ਨੂੰ ਅੱਜ ਬਹੁਤ ਮਿਸ ਕਰਦੀ ਹਾਂ। ਐਂਡ ਟੁਮਾਰੋ ਮੇਰੇ ਫਾਦਰ ਇਨ ਲੋ ਦਾ ਬਰਥਡੇ ਹੈਗਾ, ਉਹਨਾਂ ਦੇ ਲਈ ਵੀ ਮੈਂ ਬਹੁਤ ਜ਼ਿਆਦਾ ਉਹਨਾਂ ਦੀ ਸ਼ਰਧਾਂਜਲੀ ਲਈ ਹੈਪੀ ਬਰਥਡੇ ਦੀਆਂ ਬਹੁਤ ਬਹੁਤ ਵਧਾਈਆਂ ਉਹਨਾਂ ਨੂੰ ਵੀ। ਐਂਡ
ਮੇਰਾ ਪੁੱਤ ਤਾਂ ਰਜਾਈ ਚ ਪਿਆ ਬੜਾ।
ਮੈਰਿਜ ਐਨੀਵਰਸਰੀ ਵੀ ਸੀ, ਮੇਰਾ ਬਰਥਡੇ ਵੀ ਸੀ, ਆਲ ਟੂਗੇਦਰ ਸੀਗਾ ਸਾਰਾ ਕੁਝ। ਇਸ ਲਈ ਅੱਜ ਅਸੀਂ ਇਹ ਪ੍ਰੋਗਰਾਮ ਓਪਨਿੰਗ ਕੀਤੀ ਅੱਜ।
ਓਪਨਿੰਗ ਕੀਤੀ।
ਤੁਸੀਂ ਆਓ ਐਂਡ ਸਾਰੇ ਜਾਣੇ ਮੌਕਾ ਦਿਓ ਜੀ ਸਾਨੂੰ ਸਾਡੇ ਸਟੋਰ ਤੇ ਆਓ।
ਇੱਕ ਵਾਰ ਜ਼ਰੂਰ ਵਿਜ਼ਿਟ ਕਰੋ। ਹੋਣਗੇ ਹਾਲੇ।
Surprise ਆਇਆ, ਇਹਨੂੰ ਖੋਲ ਕੇ ਵੀ ਦੇਖੋ। ਉਹ Surprise ਖੋਲ ਕੇ ਵੀ ਦੇਖੋ ਯਾਰ।
ਯਾਰ, ਆ ਕਿ ਮੈਂ Surprise ਅਸੀਂ ਆਪਦੀ ਮਰਜ਼ੀ ਨਾਲ
ਨਾ ਖੋਲੋ।
ਖੋਲੋ ਬਈ।
ਨਾ ਖੋਲੋ ਤਾਂ ਸਹੀ।
ਨਹੀਂ, ਖੋਲਣਾ ਨਹੀਂ।
ਨਹੀਂ ਖੋਲੋ।
ਮੰਮੀ ਖੋਲਣ ਦੇ। ਏ, ਬੱਲੇ ਬੱਲੇ ਬੱਲੇ, ਹੋ ਗਈ ਆ ਮਿੱਤਰੋ।
Happy birthday
to you.
Anniversary. ਇਹ ਗਿਫਟ ਮੇਰੇ ਮਮ ਡੈਡ ਵੱਲੋਂ ਆਇਆ ਹੈਗਾ, ਸੋਲੀ ਵਾਲਿਆਂ ਵੱਲੋਂ।
ਠੀਕ ਆ ਜੀ, ਉਹ ਸਾਰਿਆਂ ਨੇ ਦੇਖ ਲਿਆ ਵੀਡੀਓ 'ਚ।
Thank you mum dad ਤੁਹਾਡਾ ਬਹੁਤ।
ਓਕੇ ਜੀ।
ਨਹੀਂ, ਤੁਸੀਂ ਅਜੇ ਕਿਤੇ ਨਹੀਂ।
ਤੁਸੀਂ ਨਹੀਂ ਜਾਣਾ ਹਜੇ, ਰੁਕ ਜਾਓ। ਓਕੇ ਓਕੇ ਨਹੀਂ।
ਆਹ ਕੇਕ ਮੁਕਾ ਕੇ ਜਾਣੇ ਆ।
ਨਹੀਂ ਕਹਿ ਦਿੰਦੇ ਓਕੇ ਦਾ ਵੀ ਨਹੀਂ ਗਏ ਥੋੜੀ, ਮੈਂ ਚੱਲਿਆ।
ਬੋਲੀ ਪਾ ਦੋ।
ਜਿਹੜੀ ਚੈੱਕ ਆਉਂਦੀ ਹੈ ਚੱਕ ਦੇ।
ਕੋਈ ਬੋਲੀ ਪਾ ਦੇ।
ਵਿੱਚ ਮੇਰਾ ਵੀਰ ਖੜਾ ਫਿਰ।
ਗੋਡੇ ਗੋਡੇ 12 ਵਿੱਚ ਮੇਰਾ
ਵੀਰੇ, ਤੂੰ ਬੋਲੀ ਪਾਣੀ ਆ
ਓਏ ਅੱਜ ਖੁਸ਼ੀ ਮਨਾਉਣ ਨੂੰ ਜੀ ਕਰਦਾ, ਸਾਹ ਸਿਰ ਜਾ ਲਾਉਣ ਨੂੰ ਜੀ ਕਰਦਾ। ਜਿਹੜੇ ਮਹਿਫੁਲ ਵਿੱਚ ਆਏ ਆ, ਉਹ ਪੱਕੇ ਯਾਰ ਸਭ ਸਾਡੇ ਆ। ਅੱਜ ਬੋਲੀ ਪਾਉਣ ਦੇ ਇਰਾਦੇ ਆ, ਕਿਉਂਕਿ ਯਾਰ ਸਾਡੇ ਦਾ ਬਾਡੇ ਆ। ਅੱਜ ਪੈਗ ਲਾਉਣ ਦੇ ਇਰਾਦੇ ਆ, ਕਿਉਂਕਿ ਯਾਰ ਸਾਡੇ ਦਾ ਬਾਡੇ ਆ। ਉਹ ਭੈਣੇ ਭੰਗੜੇ ਟੈਟ ਜੇ ਹੋ ਕੇ ਨੀ ਗੱਲ ਚੱਲਣੀ ਨਹੀਂ ਹਿਸਾਬਾਂ ਨਾਲ। ਨਾ ਪੀਜੇ ਤੇ ਨਾ ਬਰਗਰ ਨੀ, ਸਾਡੀ ਬਣਦੀ ਬਸ ਜਰਾਬਾਂ ਨਾਲ।
ਜਸ਼ਨ, ਡੱਬਾ ਦੇ ਮੰਮੀ ਉਹਨਾਂ ਨੇ।
ਸੋ ਅੱਜ ਆਪਣੇ ਦੂਜੇ ਸਟੋਰ ਦੀ ਓਪਨਿੰਗ ਹੋਈ ਆ ਉੱਪਰ। ਰਾਇਲ ਮਹਾਰਾਣੀ ਬੁਟੀਕ ਸੀ ਪਹਿਲਾਂ ਤੇ ਹੁਣ ਰਾਇਲ ਮਹਾਰਾਣੀ ਲਹਿੰਗਾ ਵੀ ਹੋ ਗਿਆ ਨਾਲ, ਤੇ ਘੈਂਟ ਘੈਂਟ ਲਹਿੰਗੇ, ਘੈਂਟ ਘੈਂਟ ਸੂਟ। ਇਹ ਹੁਣ ਇਹ ਬਿਆਨ ਕਰਨਗੇ ਵੀ ਇਹ ਕੀ ਆ, ਮੈਨੂੰ ਇਹਨਾਂ ਬਾਰੇ ਨਹੀਂ ਪਤਾ।
ਪਹਿਲਾ ਲਹਿੰਗਾ ਆਪਾਂ ਗੋਟਾ ਪੱਤੀ ਦਾ ਤਿਆਰ ਕੀਤਾ ਵਾ। ਤੁਸੀਂ ਆਪਣਾ ਰੈਂਟ ਤੇ ਵੀ ਲਹਿੰਗੇ ਲੈ ਸਕਦੇ ਹੋ, ਜੇ ਤੁਸੀਂ ਬਾਏ ਕਰਨੇ ਆ ਤਾਂ ਬਾਏ ਵੀ ਕਰ ਸਕਦੇ ਹੋ। ਕੱਲ ਤੋਂ ਆਪਣੇ ਸਟੋਰ ਦੀ ਓਪਨਿੰਗ ਹੋ ਚੁੱਕੀ ਆ ਤੇ ਤੁਸੀਂ ਕਿਸੇ ਨੇ ਵੀ ਜੇ ਲਹਿੰਗਾ ਬਾਏ ਕਰਨਾ ਜਾਂ ਰੈਂਟ ਤੇ ਲੈਣਾ ਤਾਂ 9075900005 ਤੇ ਕਾਲ ਕਰ ਸਕਦੇ ਹੋ।
ਤੇ ਫਿਰ ਆਫਰ ਤਾਂ ਦਿਓ ਯਾਰ ਹੁਣ।
ਆਫਰ ਆਪਾਂ ਹੁਣ ਜਿਵੇਂ ਸਾਰਿਆਂ ਲਈ 20% ਹੈਗਾ, ਜਿਹੜੇ ਆ 5 ਦਿਨਾਂ ਦੇ ਵਿੱਚ ਵਿੱਚ ਬੁਕਿੰਗ ਕਰਦੇ ਆ ਹਨਾ,
Offer ਤਾਂ- ਪਹਿਲੇ 5 ਦਿਨ ਕਿ ਅੱਜ ਹੋ ਗਈ ਤਰੀਕ?
ਅੱਜ ਹੋ ਗਈ 25।
25, 30 ਤਰੀਕ ਤੱਕ ਜਿਹੜੇ ਬੁਕਿੰਗ ਕਰਨਗੇ ਪਹਿਲੇ ਕਸਟਮਰ, ਉਹਨਾਂ ਨੂੰ 20% ਆਫ ਹੋਊਗਾ। ਤੇ ਬਾਕੀ ਛੇਤੀ ਛੇਤੀ ਆ ਜਾਓ
ਤੇ ਵਿਆਹ ਲਈ ਲਹਿੰਗੇ ਆਰਡਰ ਕਰ ਲਓ ਫਟਾਫਟ ਆ ਕੇ।
ਘੈਂਟ ਘੈਂਟ ਕੁਆਲਿਟੀਆਂ ਦੇਖੋ, ਕਿਉਂਕਿ ਤੁਹਾਨੂੰ ਪਤਾ ਵੀ ਜਦੋਂ ਕੋਈ ਚੀਜ਼ ਖੁੱਲਦੀ ਆ ਉਦੋਂ ਉਹਦੇ ਕੋਲ ਸਮਾਨ ਬਾਹਲਾ ਹੀ ਘੈਂਟ ਹੁੰਦਾ। ਸੋ ਕੋਈ ਮੌਕਾ ਨਾ ਖੰਝਾ ਜਿਓ, ਇੱਕ ਵਾਰੀ ਜ਼ਰੂਰ ਆ ਜਾਓ।
ਸਾਰੇ ਲਹਿੰਗਿਆਂ ਦੇ ਜਿਹੜੇ ਫਰੈਸ਼ ਪੀਸ ਰੈਡੀ ਕੀਤੇ ਆ ਤੇ ਆਪਣੇ ਕਾਰੀਗਰਾਂ ਨੇ ਹੀ ਆਪਣੀ ਸਾਰੀ ਡਿਜ਼ਾਈਨਿੰਗ ਕੀਤੀ ਆ।
ਆਉਣਾ ਹੈਗਾ ਸਿਟੀ ਸੈਂਟਰ ਦੇ ਮੂਹਰੇ ਰਾਇਲ ਮਹਾਰਾਣੀ ਬੁਟੀਕ। ਤੁਸੀਂ ਗੂਗਲ ਤੇ ਵੀ ਸਰਚ ਮਾਰ ਸਕਦੇ ਹੋ ਤੇ ਜਸਟ ਡਾਇਲ ਦੇ ਉੱਤੇ ਵੀ ਤੁਸੀਂ ਚੈੱਕ ਕਰ ਸਕਦੇ ਹੋ।
ਭਗਤ ਸਿੰਘ
ਰਾਇਲ ਮਹਾਰਾਣੀ ਬੁਟੀਕ ਦੀ ਲੋਕੇਸ਼ਨ ਤੁਹਾਨੂੰ ਮਿਲ ਜੂਗੀ ਉਹਦੇ ਉੱਤੇ। ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਰਾਇਲ ਮਹਾਰਾਣੀ ਬੁਟੀਕ ਸਿਟੀ ਸੈਂਟਰ ਦੇ ਮੂਹਰੇ। ਸਾਡੀ ਰੋਡ ਤੇ ਇੱਕ ਹੀ ਬੁਟੀਕ ਆ, ਉਹ ਹੈਗੀ ਆ ਰਾਇਲ ਮਹਾਰਾਣੀ ਸੋ ਇੱਕ ਵਾਰੀ ਜ਼ਰੂਰ
ਬੁਟੀਕ।
ਫਸਟ ਬ੍ਰਾਂਚ ਆਪਣੀ ਲੰਡਨ ਵਿੱਚ ਹੈਗੀ ਆ ਜੀ। ਸੈਕੰਡ ਬ੍ਰਾਂਡ ਅਸੀਂ ਇੱਥੇ ਓਪਨ ਕੀਤਾ ਹੈਗਾ ਐਂਡ ਹੁਣ ਅਸੀਂ ਲਹਿੰਗਾ ਸਟੂਡੀਓ ਦੀ ਅੱਜ ਓਪਨਿੰਗ ਹੋਈ ਹੈਗੀ ਆ ਐਂਡ ਥਰਡ ਲਾਂਚਿੰਗ ਸਾਡੀ ਹੈਗੀ ਆ ਜੀ, ਉਹਦੇ ਲਈ ਥੋੜਾ ਜਿਹਾ ਸਰਪ੍ਰਾਈਜ਼ ਰੱਖਿਆ ਹੋਇਆ ਆ। ਮੌਕਾ ਦਿਓ ਆ ਕੇ ਜੀ ਸਾਡੇ ਸਟੂਡੀਓ ਦੇ ਉੱਪਰ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਮੇਰੀ ਧੀ ਨੇ ਬੁਟੀਕ ਖੋਲੀ ਆ ਲਹਿੰਗਿਆਂ ਦੀ।
ਨੇ ਸੋਹਣੇ ਸੋਹਣੇ ਲਹਿੰਗੇ ਜਿਹੜੇ ਅਸੀਂ ਥੋੜੇ ਜਿਹੇ ਫਰੈਸ਼ ਪੀਸ ਹਜੇ ਰੈਡੀ ਕੀਤੇ ਆ। ਇਹ ਸਾਰੀ ਡਿਜ਼ਾਈਨਿੰਗ ਸਾਡੀ ਆਪਣੀ ਆ, ਸਾਡੇ ਖੁਦ ਦੇ ਕਾਰੀਗਰ ਇਹ ਸਾਰੀ ਡਿਜ਼ਾਈਨਿੰਗ ਦਿੰਦੇ ਆ। ਤੁਸੀਂ ਕਿਸੇ ਨੇ ਵੀ ਲਹਿੰਗਾ ਬਾਈ ਕਰਨਾ ਜਾਂ ਰੈਂਟ ਤੇ ਲੈਣਾ ਕਸਟਮਾਈਜ਼ ਕਰਾਉਣਾ, ਦੇਖੋ।
ਜਾਂ ਕਸਟਮਾਈਜ਼ ਕਰਾਉਣਾ, ਇਹ ਵਾਲਾ ਲਹਿੰਗਾ ਸਾਡਾ ਕਸਟਮਾਈਜ਼ ਹੋਇਆ ਹੋਇਆ ਜੀ, ਪਿਓਰ ਗੋਟਾ ਪੱਤੀ ਤੇ ਹੈਗਾ ਆ, ਪਿਓਰ ਚਨੌਨ ਦੇ ਉੱਪਰ ਹੈਗਾ ਆ। ਬਾਕੀ ਅਸੀਂ ਤੁਹਾਨੂੰ ਹੌਲੀ ਹੌਲੀ ਸਾਰੀ ਅਪਡੇਟ ਦਿੰਦੇ ਰਹੋਗੇ, ਠੀਕ ਹੈ ਜੀ। ਰਾਇਲ ਮਹਾਰਾਣੀ ਨੂੰ ਤੁਸੀਂ ਬਹੁਤ ਬਹੁਤ
ਵੱਧ ਤੋਂ ਵੱਧ ਸਪੋਰਟ ਕਰੋ।
ਤੁਸੀਂ ਸਾਡੀ ਫਰਸਟ ਬੁਟੀਕ ਨੂੰ ਵੀ ਬਹੁਤ ਪਿਆਰ ਦਿੱਤਾ ਸੂਟਾਂ ਦੀ ਨੂੰ, ਇਸੇ ਤਰ੍ਹਾਂ ਲਹਿੰਗਿਆਂ ਦੀ ਬੁਟੀਕ ਨੂੰ ਵੀ, ਜਿਹੜਾ ਸਾਡਾ ਸਟੂਡੀਓ ਉਹਨੂੰ ਵੀ ਏਦਾਂ ਹੀ ਪਿਆਰ ਦਿੰਦੇ ਰਹੋ।